PTC news ਦੇ ਦਰਸ਼ਕਾਂ ਸਵਾਗਤ, ਮੈਂ ਹਾਂ ਅਮਰਿੰਦਰ ਸਿੰਘ ਮੋਂਗਾ। ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ ਨਾਵਲਟੀ ਚੌਂਕ ਸਥਿਤ ਮਸ਼ਹੂਰ ਹੀਰਾ ਪਨੀਰ ਵਾਲੇ ਦੇ, ਜਿੱਥੇ ਅਕਸਰ ਹੀ ਜੋ ਚਰਚਾ ਦੇ ਵਿੱਚ ਰਹਿੰਦਾ ਸੋਸ਼ਲ ਮੀਡੀਆ ਤੇ ਵੀ, ਜਿਸ ਦੀਆਂ ਅਨੇਕਾਂ ਵੀਡੀਓਜ਼ ਵਾਇਰਲ ਹੁੰਦੀਆਂ ਰਹੀਆਂ ਨੇ। ਇੱਕ ਵੀਡੀਓ ਬੀਤੇ ਦਿਨੀ ਹੋਰ ਵੀ ਵਾਇਰਲ ਹੋਈ ਸੀ, ਜਦੋਂ ਦੁੱਧ ਦੇ ਵਿੱਚ ਮੱਖੀਆਂ ਦੀ ਤਸਵੀਰ ਸਾਹਮਣੇ ਆਈ ਸੀ ਔਰ ਉਸ ਤੋਂ ਬਾਅਦ ਸਿਹਤ ਵਿਭਾਗ ਵੱਲੋਂ ਇੱਥੇ ਇੱਕ ਵੱਡਾ ਐਕਸ਼ਨ ਵੀ ਕੀਤਾ ਗਿਆ ਸੀ, ਸੈਂਪਲ ਵੀ ਭਰੇ ਗਏ ਸਨ। ਪਰ ਹੁਣ ਅੱਜ ਮੁੜ ਤੋਂ ਇੱਕ ਵੱਡਾ ਐਕਸ਼ਨ ਕੀਤਾ ਗਿਆ ਇੰਪਰੂਵਮੈਂਟ ਟਰਸਟ ਵੱਲੋਂ ਹੀਰਾ ਪਨੀਰ ਦੇ ਖਿਲਾਫ। ਤੁਸੀਂ ਦੇਖ ਸਕਦੇ ਹੋ, ਹੀਰਾ ਪਨੀਰ ਦੀ ਜੋ ਮੇਨ ਐਂਟਰੈਂਸ ਹੈ, ਉਸ ਦੇ ਉੱਪਰ ਇੱਕ ਵੱਡੇ ਵੱਡੇ ਹੋਰਡਿੰਗ ਲੱਗੇ ਹੋਏ ਸਨ, ਜੋ ਕਿ ਉਤਾਰ ਦਿੱਤੇ ਗਏ ਨੇ, ਜਾਂ ਇਹ ਕਹਿ ਲਈਏ ਕਿ ਜਿੰਨੇ ਸ਼ੈੱਡ, ਜਿੰਨੇ ਹੋਰਡਿੰਗ ਇੱਥੇ ਲੱਗੇ ਸੀ, ਅੱਜ ਸਾਰੇ ਇੰਪਰੂਵਮੈਂਟ ਟਰਸਟ ਦੇ ਇੱਕ ਵੱਡੀ ਟੀਮ ਵੱਲੋਂ, ਉੱਚ ਪੱਧਰੀ ਟੀਮ ਵੱਲੋਂ ਪਹੁੰਚ ਕੇ ਇੱਥੇ ਮੁਕੰਮਲ ਤੌਰ ਤੇ ਸਾਰਾ ਤਹਿਸ ਨਹਿਸ ਕਰ ਦਿੱਤਾ ਗਿਆ। ਹਾਲਾਂਕਿ ਜੇਕਰ ਦੇਖਿਆ ਜਾਵੇ ਤੇ ਤਿੰਨ ਦੁਕਾਨਾਂ ਨੇ ਇੱਥੇ ਫੂਡ ਦੀਆਂ, ਇੱਕ ਹੀਰਾ ਪਨੀਰ ਵਾਲਾ, ਉਸ ਦੇ ਨਾਲ ਇੱਕ ਥ੍ਰੀ ਡੀ ਫੂਡ ਤੋਂ ਇਹਨਾਂ ਦੋਨਾਂ ਦੁਕਾਨਾਂ ਨੂੰ ਮੁੱਖ ਤੌਰ ਤੇ ਨਿਸ਼ਾਨਾ ਬਣਾਇਆ ਗਿਆ ਔਰ ਇਹਨਾਂ ਸਭ ਦੇ ਹੋਰਡਿੰਗਸ ਵਗੈਰਾ ਜੋ ਇੱਥੇ ਸ਼ੈੱਡ ਪਾਏ ਗਏ ਸਨ, ਹੋਰਡਿੰਗ ਸਨ, ਉਹ ਸਭ ਕੁਝ ਪੱਟ ਕੇ ਸਿੱਟ ਦਿੱਤਾ ਗਿਆ। ਤੋ ਜਰੂਰ ਪਹਿਲਾਂ ਇੱਕ ਵਾਰੀ ਹੀਰੇ ਪਨੀਰ ਨਾਲ ਗੱਲ ਕਰਾਂਗੇ, ਉਸ ਤੋਂ ਬਾਅਦ ਤਸਵੀਰ ਸਾਂਝੀ ਕਰਾਂਗੇ ਬਾਕੀ ਮਾਰਕੀਟ ਕਿ ਆਖਰਕਾਰ ਮਾਮਲਾ ਕੀ ਹੈ। ਇੱਧਰ ਆਓ। ਤੋ ਸਭ ਤੋਂ ਪਹਿਲਾਂ ਇਹ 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 ਕਰਿੰਦੇ ਨੇ ਜੋ ਹੀਰਾ ਪਨੀਰ ਦੀ ਦੁਕਾਨ ਤੇ ਕੰਮ ਕਰਦੇ ਨੇ, ਲਗਭਗ ਤੀਹ ਬੰਦਿਆਂ ਦਾ ਸਟਾਫ ਹੈ ਇੱਥੇ। ਇਹ ਕਹਿ ਲਈਏ ਕਿ ਤੀਹ ਪਰਿਵਾਰ ਇਸ ਦੁਕਾਨ ਦੇ ਨਾਲ ਜੁੜੇ ਨੇ। ਇਸੇ ਤਰ੍ਹਾਂ ਹੋਰ ਵੀ ਦੁਕਾਨਾਂ ਨੇ ਜਿਨ੍ਹਾਂ ਨਾਲ ਤੀਹ ਤੀਹ ਜਾਂ ਪੰਦਰਾਂ ਪੰਦਰਾਂ ਲੋਕ ਕੰਮ ਕਰਦੇ ਨੇ। ਤੁਹਾਡਾ ਕੀ ਨਾਮ ਹੈ? ਤੁਸੀਂ ਕਿੰਨੀ ਦੇਰ ਤੋਂ ਇੱਥੇ ਕੰਮ ਕਰ ਰਹੇ ਹੋ?
ਭਾਈ, ਮੈਨੂੰ ਇੱਥੇ ਦਸ ਪੰਦਰਾਂ ਸਾਲ ਹੋ ਚੱਲੇ ਕੰਮ ਕਰਦੇ ਨੂੰ।
ਅੱਜ ਮੁੜ ਤੋਂ ਨਿਸ਼ਾਨਾ ਬਣਾਇਆ ਗਿਆ, ਕੀ ਕੀਤਾ ਆ ਕੇ ਇੱਥੇ ਇੰਪਰੂਵਮੈਂਟ ਟਰਸਟ ਨੇ?
ਭਾਈ, ਪਤਾ ਨਹੀਂ ਲੱਗਿਆ ਕੀ ਹੋ ਕੀ ਗਿਆ। ਅਸੀਂ ਜੇ ਸਾਨੂੰ ਇਹ ਲੱਗਣ ਦਾ ਸਾਨੂੰ ਮਾਲਕ ਨੇ ਕੱਲ ਨੂੰ ਕੱਢਤਾ ਰਹੇ, ਅਸੀਂ ਕਿੱਥੇ ਜਾਵਾਂਗੇ, ਸਾਨੂੰ ਦੱਸੋ ਨਾ।
ਅੱਜ ਕੀਤਾ ਕੀ ਗਿਆ?
ਆਹ ਬੋਰਡ ਲਾ ਤੇ ਆ, ਪਹਿਲਾਂ ਕੁਰਸੀਆਂ ਚੁੱਕ ਜਾਂਦੇ ਆ, ਕਦੀ ਟੇਬਲ ਚੁੱਕ ਜਾਂਦੇ ਆ। ਇਹ ਦੱਸੋ ਕੀ ਕਰੀਏ ਅਸੀਂ?
ਖਾਸ ਤੌਰ ਤੇ ਹੀਰਾ ਪਨੀਰ ਨੂੰ ਹੀ ਕਿਉਂ ਨਿਸ਼ਾਨਾ?
ਹੀਰਾ ਹੀ ਗੱਲਾਂ ਆਂਦਾ, ਹੋਰ ਕੋਈ ਨਹੀਂ ਆ। ਨਾਵਲਟੀ ਦੇ ਵੇਖੋ ਗੱਡੀਆਂ ਲੱਗੀਆਂ, ਉਹਨਾਂ ਨੂੰ ਕੋਈ ਕਹਿੰਦਾ ਨਹੀਂ, ਇੱਧਰ ਆ ਕੇ ਬਾਹਰ ਗੱਡੀਆਂ ਸਾਈਡ ਤੇ ਕਰਾ ਦਿੰਦੇ ਆ।
ਸਤਿ ਸ਼੍ਰੀ ਅਕਾਲ ਭਾਈ। ਭਾਈ, ਮੈਂ ਪੰਜ ਸਾਲ ਤੋਂ ਕੰਮ ਕਰਦਾ ਇੱਥੋਂ, ਤੇ ਆ ਜਦੋਂ ਦੀ ਆ ਵੀਡੀਓ ਦਮਨ ਭਾਈ ਨੇ ਆਪਣੀ ਸਟਾਰਟ ਕੀਤੀ ਬਣਾਉਣੀ, ਉਦੋਂ ਤੋਂ ਹੀ ਬਸ ਟਾਰਗੇਟ ਕੀਤਾ ਜਾਣ ਡਿਆ ਇੱਥੇ। ਪਹਿਲਾਂ ਤੇ ਕੁਰਸੀਆਂ ਦਾ ਰੋਲਾ ਸੀ, ਕੁਰਸੀਆਂ ਦੇ ਰੋਲੇ ਤੋਂ ਬਾਅਦ ਆ ਦੋ ਚਾਰ ਦਿਨ ਹੋਏ ਆ ਤੇ ਬੋਰਡ ਤੇ ਕੱਲ ਵੀ ਭਾਜੀ ਆਏ ਸੀ, ਰਾਤ ਰਾਤ ਮਾੜਾ ਚੰਗਾ ਬੋਲ ਕੇ ਗਏ ਆ। ਤੇ ਅੱਜ ਬੋਰਡ ਵੀ ਆਹ ਵੇਖੋ ਸਾਹਮਣੇ ਸਾਡੀ ਬੋਰਡ ਆ ਹੀਰਾ ਪਨੀਰ ਵਾਲੇ, ਹੀਰਾ ਪਨੀਰ ਦੇ ਬੋਰਡ ਸਾਰੇ ਲਾ ਤੇ ਗਏ, ਸਾਰੇ ਲਾ ਤੇ ਭਾਜੀ। ਬਾਂਸਲ ਦਾ ਕੋਈ ਲਾਇਆ ਨਹੀਂ ਬੋਰਡ, ਬਾਂਸਲ ਦਾ ਇੱਕ ਬੋਰਡ ਨਹੀਂ ਲਾਇਆ ਗਿਆ।
ਆਓ ਦੇਖ ਕੇ ਆਈਏ ਆਪਾਂ, ਕਿਉਂਕਿ ਇਹ ਪੱਖਪਾਤ ਦਾ ਜਿਹੜਾ ਦੋਸ਼ ਲਾਇਆ ਜਾ ਰਿਹਾ ਹੈ। ਜੇਕਰ ਨਹਿਰੂ ਸ਼ੋਪਿੰਗ ਕੰਪਲੈਕਸ ਦੀ ਗੱਲ ਕੀਤੀ ਜਾਵੇ ਤੇ ਦੋ ਸੌ ਤੋਂ ਵੱਧ ਦੁਕਾਨਾਂ ਜਾਂ ਦਫ਼ਤਰ ਨੇ, ਪਰ ਕਿਸੇ ਵੀ ਹੋਰ ਦੁਕਾਨ ਦੇ ਹੋਰਡਿੰਗ ਨੂੰ, ਬੋਰਡ ਨੂੰ ਜਿਹੜਾ ਹੱਥ ਨਹੀਂ ਲਾਇਆ ਗਿਆ, ਕੋਈ ਹੋਰ ਬੋਰਡ ਜਿਹੜਾ ਉਤਾਰਿਆ ਨਹੀਂ ਗਿਆ। ਖਾਸ ਤੌਰ ਤੇ ਫੂਡ ਨਾਲ ਜੁੜੀਆਂ, ਸਟਰੀਟ ਫੂਡ ਨਾਲ ਜੁੜੀਆਂ ਇਹਨਾਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਜਿਸ ਤਰ੍ਹਾਂ ਪਹਿਲਾਂ ਅਸੀਂ ਗੱਲ ਕਰਕੇ ਸੱਠ ਤੋਂ ਵੱਧ ਪਰਿਵਾਰ ਇਹਨਾਂ ਦੋ ਦੁਕਾਨਾਂ ਦੇ ਜਿਹੜੇ ਹੈ ਉਹ ਜੁੜੇ ਨੇ, ਸਿੱਧੇ ਤੌਰ ਤੇ ਜੁੜੇ ਨੇ। ਅਗਰ ਸਿੱਧੇ ਤੌਰ ਦੀ ਗੱਲ ਕੀਤੀ ਜਾਵੇ ਤੇ ਵੱਡੇ ਬੋਰਡ ਜਿਹੜੇ ਸਭ ਦੇ ਲੱਗੇ ਹੋਏ ਨਜ਼ਰ ਆ ਰਹੇ ਨੇ ਬਾਂਸਲ ਸਵੀਟ ਦੇ। ਔਰ ਸਾਹਮਣੇ ਵੀ ਬਿਲਕੁਲ ਤਸਵੀਰ ਸਾਂਝੀ ਕਰਨੀ ਚਾਹਾਂਗੇ ਕਿ ਤੂੰ ਵੱਡੇ ਘਰਾਣਿਆਂ ਨੂੰ ਜਿਹੜਾ ਉਹ ਨਹੀਂ ਹੱਥ ਲਾ ਪਾਇਆ ਜਾ ਰਿਹਾ, ਜਦਕਿ ਜੋ ਛੋਟੇ ਦੁਕਾਨਦਾਰ ਨੇ ਜੋ ਸਿਰਫ ਚਾਹ ਜਾਂ ਪਕੌੜੇ ਵੇਚ ਕੇ ਉਹਨਾਂ ਤੇ ਆਪਣੇ ਨਾਲ ਲੱਗੇ ਮੁਲਾਜ਼ਮਾਂ ਦਾ ਢਿੱਡ ਪਾਲਦੇ, ਮੁੱਖ ਤੌਰ ਤੇ ਨਿਸ਼ਾਨਾ ਬਣਾਇਆ ਜਾ ਰਿਹਾ। ਤੇ ਇੱਕ ਤਸਵੀਰ ਅਸੀਂ ਬਾਕੀ ਮਾਰਕੀਟ ਦੀ ਵੀ ਚਾਹਾਂਗੇ ਕਿ ਕਿਤੇ ਵੀ ਹੋਰ ਹੋਰਡਿੰਗ ਜਿਹੜੇ ਹੈ, ਤਾਂ ਦੋਸ਼ ਇਹ ਲਾਇਆ ਗਿਆ ਅਧਿਕਾਰੀਆਂ ਵੱਲੋਂ ਕਿ ਗ੍ਰਿਲ ਜਿਹੜੀ ਲੱਗੀ ਹੈ, ਗ੍ਰਿਲ ਦੇ ਉੱਪਰ ਹੋਰਡਿੰਗ ਲੱਗੇ ਸਨ ਜੋ ਨਿਯਮਾਂ ਤੋਂ ਉਲਟ ਹੈ। ਪਰ ਇਹ ਨਿਯਮ ਸਿਰਫ ਹੀਰਾ ਪਨੀਰ ਦੇ ਲਈ ਬਣੇ ਨੇ ਜਾਂ ਫਿਰ ਥ੍ਰੀ ਡੀ ਫੂਡ ਦੇ ਲਈ? ਤੁਸੀਂ ਵੀ ਇੱਥੇ ਕੰਮ ਕਰਦੇ ਹੋ ਥ੍ਰੀ ਡੀ ਫੂਡ ਤੇ, ਤਾਂ ਕੀ ਘਟਨਾ ਵਾਪਰੀ ਅੱਜ?
ਹਾਂਜੀ ਸਰ, ਹਾਂਜੀ ਬੋਲ। ਮੈਂ ਕਹਿੰਦਾ ਬੋ ਜੀ, ਜੇ ਉਹ ਬੋਰਡ ਤੁਸੀਂ ਇੱਦਾਂ ਸਾਫ ਸੁਥਰਾ ਹੈ, ਮੈਂ ਕਹਿੰਦਾ ਬਾਕੀ ਜਗ੍ਹਾ ਤੁਸੀਂ ਚੈੱਕ ਕਰੋ, ਬਾਕੀ ਜਗ੍ਹਾ ਮਾਰਕੀਟ ਦਾ ਕੀ ਹਾਲ ਬਣਿਆ ਵਾ, ਇਸ ਤੋਂ ਵੀ ਜ਼ਿਆਦਾ ਬੇਰਾ ਹਾਲ ਕਿਤੇ ਉਧਰ ਹੈ, ਠੀਕ ਹੈ। ਪਰ ਨਹੀਂ ਜੀ, ਜਿੱਥੇ ਕੰਮ ਆਪਣਾ ਚੱਲਦਾ ਆ ਉੱਥੇ ਤੁਸੀਂ ਆ ਕੇ ਮਤਲਬ ਸਿਸਟਮ ਕਰੋਗੇ ਤੇ ਸਾਡੇ ਵਰਗੇ ਗਰੀਬ ਬੰਦੇ ਕਿੱਥੇ ਜਾਣਗੇ ਦੱਸੋ?
ਭਾਜੀ, ਮੁੱਕ ਦੀ ਗੱਲ ਇਹ ਆ, ਚਾਲੀ ਬੰਦਿਆਂ ਦਾ ਸਟਾਫ, ਚਾਲੀ ਬੰਦੇ ਦੀ ਰੋਟੀ ਕੌਣ ਦੇਗਾ?
ਜੇ ਸਰਕਾਰ ਦਿੰਦੀ ਰੋਟੀ ਤੇ ਫੇਰ ਠੀਕ ਆ,
ਜੇ ਸਰਕਾਰ ਦਿੰਦੀ, ਜੇ- ਜੇ ਆਪਾਂ ਇੱਥੇ ਕੰਮ ਨਹੀਂ ਕਰਾਂਗੇ, ਫਿਰ ਕੱਲ ਨੂੰ ਆਪਾਂ ਲੋਕਾਂ ਦੀਆਂ ਚੈਨੀਆਂ ਲਾਵਾਂਗੇ, ਕੀ ਕਰ ਲੋਗੇ?
ਫਿਰ ਜੇਲ੍ਹ ਤੇ ਤੁਸੀਂ ਹੋਈ ਜੀ ਜੇਲ੍ਹ ਤੇ ਸੁੱਟ ਦੇਣਾ।
ਫਿਰ ਇਹੋ ਕਰਾਂਗੇ। ਭਾਜੀ, ਜੇ ਕੰਮ ਤੁਸੀਂ ਨਹੀਂ ਕਰ ਭਾਜੀ ਕੁਛ ਨੀ- ਮੈਂ ਤੁਹਾਨੂੰ ਦੱਸਦਾ, ਜਿਹੜੀ ਮੇਨ ਗੱਲ ਹੈ, ਹੀਰਾ ਪਨੀਰ ਵਾਲਾ ਟਾਰਗੇਟ ਕੀਤਾ ਜਾਂਦਾ ਆ।
ਬਾਕੀ ਦੁਕਾਨਾਂ ਨੂੰ ਕੁਝ ਨਹੀਂ ਕਿਹਾ ਜੀ,
ਫੇਰ ਕਹਿੰਦੇ ਪੰਜਾਬ ਤਰੱਕੀ ਨਹੀਂ ਕਰਦਾ ਭਾਜੀ।
ਜਦੋਂ ਆਂਦੇ ਹੀਰੇ ਕੋ ਆਂਦੇ ਆ, ਠੀਕ ਹੈ। ਜੇ ਮੰਨ ਲਓ ਅਸੀਂ ਕੰਮ ਕਰਦੇ ਆ, ਤੁਹਾਨੂੰ ਸੋਹਣੀ ਤਰ੍ਹਾਂ ਕੰਮ ਕਰਨ ਦੋ। ਜੇ ਅਸੀਂ ਨਹੀਂ ਤਾਂ ਫਿਰ ਕੱਲ ਨੂੰ ਅਸੀਂ ਇਹੋ ਕੁਛ ਹੀ ਸਾਡੇ ਲੈ ਕੇ ਅਸੀਂ ਲੋਕਾਂ ਦੀਆਂ ਚੈਨੀਆਂ ਲਾਈਏ, ਚੋਰੀਆਂ ਚਲਾਈਆ ਕਰੀਏ, ਇਹੋ ਕੁਛ ਹੀ ਆ, ਠੀਕ ਹੈ ਨਾ?
ਬਈ ਸਾਨੂੰ ਤਾਂ ਖੁਦ ਸਰਕਾਰ ਮਜਬੂਰ ਕਰ ਰਹੀ ਹੈ ਇਹ ਹਾਲਤ ਤੇ ਤੁਸੀਂ ਆਓ ਜੀ, ਅਸੀਂ ਆਪਣਾ ਫੈਮਿਲੀ ਕਾਰੋਬਾਰ ਚਲਾਉਣਾ, ਕਿੱਦਾਂ ਚਲਾਵਾਂਗੇ ਦੱਸੋ? ਸਭ ਤੋਂ ਮੇਨ ਚੀਜ਼ ਪੈਸਾ, ਪੈਸਾ ਕਿੱਥੋਂ ਲੈ ਕੇ ਆਵਾਂਗੇ? ਕੰਮ ਕਾਰ ਚੱਲਦਾ ਪਿਆ, ਉਹ ਤੁਸੀਂ ਬੰਦ ਕਰ ਦੋਗੇ?
ਮਿਹਨਤ ਕਰਕੇ ਰੋਟੀ ਖਾ।
ਮਿਹਨਤ ਕਰਕੇ ਕਰ ਰਹੇ ਨਾ, ਕੱਲ ਨੂੰ ਜੇ ਤੁਸੀਂ ਪੈਸਾ ਸਭ ਕੁਝ ਬੰਦ ਕਰ ਦੋਗੇ, ਸਾਨੂੰ ਤਾਂ ਦੋ ਨੰਬਰ ਦਾ ਕੰਮ ਕਰਨਾ ਪਏਗਾ ਫਿਰ। ਫਿਰ ਤਾਂ ਨਹੀਂ ਤੁਸੀਂ ਕਹੋਗੇ ਨਾ ਬਈ ਕਿਉਂ ਕਰ ਰਹੇ ਹੋ?
ਸਰ ਵੇਖੋ, ਜੇ ਕਹਿੰਦੇ ਪਬਲਿਕ ਪਲੇਸ ਹੈ, ਪਬਲਿਕ ਇੱਥੇ ਆ ਕੇ ਬੈਠਦੀ ਹੈ, ਖਾਣ ਪੀਣ ਵਾਲਾ ਕੰਮ ਹੈ, ਪਬਲਿਕ ਆਉਣਾ ਹੋਣਾ ਤੇ ਇਕੱਠ ਹੋਣਾ ਹੀ ਹੋਣਾ ਹੈ।
ਹਾਂ, ਇਹ ਤੁਸੀਂ ਕਹਿੰਦੇ ਸਾਫ ਸਫਾਈ, ਉਹਦੇ ਲਈ ਅਸੀਂ ਕਰ ਰਹੇ ਸਾਫ ਸਫਾਈ ਕਰ ਦਾਂਗੇ।
ਵੇਖੋ, ਠੀਕ ਹੈ ਜੀ। ਪਬਲਿਕ ਚਲੋ ਜੀ, ਜੇ ਖਲਾਰਾ ਪੈਂਦਾ, ਸਫਾਈ ਵਾਸਤੇ ਬੰਦੇ ਵੀ ਲਾਏ, ਅਸੀਂ ਸਭ ਕੁਝ ਕਰਦੇ ਆ ਵੀ ਸਫਾਈ ਵੀ ਹੁੰਦੀ, ਸਭ ਕੁਝ ਹੁੰਦਾ।
ਅੱਗੋਂ ਆ ਕੇ ਕਾਰਪੋਰੇਸ਼ਨ ਦੇ ਜਿਹੜੇ ਬੰਦੇ ਉਹ ਕਹਿ ਦਿੰਦੇ ਕਿ ਬੰਸਲ ਦੀ ਸਫਾਈ ਵੇਖੋ। ਭਾਜੀ, ਉਹ ਤਾਂ ਹਲੇ ਸ਼ੁਰੂ ਹੀ ਨਹੀਂ ਹੋਇਆ, ਸਫਾਈ ਤਾਂ ਉੱਥੇ ਆਪੇ ਹੋਣੀ, ਹਲੇ ਤੇ ਉਹ ਬਣ ਹੀ ਰਿਹਾ ਆ। ਜਿੱਥੇ ਚਾਰ ਬੰਦੇ ਬਹਿਣਗੇ ਭਾਜੀ, ਉੱਥੇ ਖਲੇਰਾ ਪਏਗਾ, ਚੁੱਕਦੇ ਵੀ ਨਾਲ ਨਾਲ ਹੀ। ਤੁਸੀਂ ਕਦੇ ਵੀ ਆ ਕੇ ਵੇਖੋ, ਜੇ ਤੁਹਾਨੂੰ ਉੱਥੇ ਖਲੇਰਾ ਲੱਭੇਗਾ, ਤੁਸੀਂ ਤਾਂ ਗੱਲ ਕਰੋ।
ਹੀਰਾ ਪਨੀਰ ਤੇ ਕਿੰਨੇ ਮੁਲਾਜ਼ਮ ਕੰਮ ਕਰਦੇ?
ਹੀਰਾ ਮਰਾਂ ਭਾਈ ਚਾਲੀ ਬੰਦੇ ਲੱਗੇ ਜੇ।
ਕੱਲੇ ਹੀਰਾ ਤੇ?
ਹਾਂਜੀ, ਕੱਲੇ ਹੀਰੇ ਕੋ ਚਾਲੀ ਬੰਦੇ ਲੱਗੇ ਜੇ।
ਤੇ ਇੱਧਰ ਥ੍ਰੀ ਡੀ ਤੇ?
ਥ੍ਰੀ ਡੀ ਭਾਈ ਚਾਲੀ ਪੈਂਤੀ ਬੰਦੇ ਇੱਧਰ ਵੀ ਹੈ, ਠੀਕ ਹੈ, ਇੱਥੇ ਵੀ ਕਰਦੇ, ਠੀਕ ਹੈ, ਡੇ ਨਾਈਟ ਸਵੇਰੇ ਸ਼ਾਮ ਸਾਰੇ ਬੰਦੇ ਇੱਥੇ ਕੰਮ ਕਰਦੇ ਆ। ਕਾਰੋਬਾਰ ਹੈ, ਕਈ ਕਈ ਬੰਦੇ ਪਰਦੇਸੀ ਬੰਦੇ ਆ, ਕਈ
ਸੌ ਡੇਢ ਸੌ ਬੰਦਾ ਕੰਮ ਕਰਦਾ ਦੁਕਾਨ ਤੇ, ਕਿੱਥੇ ਜਾਣਗੇ ਦੱਸੋ? ਮੈਂ ਆਪਣਾ
ਕਰ ਕਰਾ ਕੇ ਸੌ ਡੇਢ ਸੌ ਬੰਦਾ
ਬੱਚੇ।
ਪਰਿਵਾਰ ਪਾਲਣਾ, ਕਿੱਥੋਂ ਪਾਲਾਂਗੇ?
ਆ, ਸੌ ਡੇਢ ਸੌ ਬੰਦਾ ਕੀ ਕਰੇਗਾ ਦੱਸੋ ਨਾ? ਸਾਨੂੰ ਵੀ ਕੋਈ ਹਾਲ ਦੱਸੋ ਕਿ ਜੇ ਮੰਨ ਲਓ ਅੱਜ ਹੀ ਉਹ ਕੱਢ ਦੇਣ, ਜੇ ਆਪਾਂ ਨਵੀਂ ਥਾਂ ਤੇ ਵੀ ਜਾਂਦੇ ਆ ਭਾਜੀ, ਉਹਨਾਂ ਵੀ ਕੀ ਪਤਾ ਕੰਮ ਮਿਲਦਾ ਨਹੀਂ ਮਿਲਦਾ, ਅੱਗੇ ਕੀ ਬਣਦਾ ਆ।
ਉਹ ਜੀ ਸਾਡਾ ਇਹ ਰੁਤਬਾ ਹੈ, ਅਸੀਂ ਰੋਜ਼ ਕਮਾਉਣਾ ਤੇ ਰੋਜ਼ ਖਾਣਾ ਆ।
ਰੋਜ਼ ਰੋਜ਼ ਖਾਣਾ।
ਸਾਡੇ ਕੋਲ ਕੋਈ ਬੈਂਕ ਬੈਲੈਂਸ ਕੋਈ ਲੱਖ ਡੇਢ ਦਾ ਪੰਜਾਹ ਲੱਖ ਰੁਪਇਆ ਕੋਈ ਪੈਸਾ ਇਕੱਠਾ ਨਹੀਂ ਹੋਇਆ। ਅਸੀਂ ਰੋਜ਼ ਕਮਾਉਂਦੇ ਤੇ ਰੋਜ਼ ਅਸੀਂ ਆਪਣੀ
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ
ਮੰਗ ਅਸੀਂ ਕਰਦੇ, ਸਾਡਾ
ਮੰਗ ਅਸੀਂ
ਭਾਈ ਸਾਡੀਆਂ ਕੁਰਸੀਆਂ
ਕੰਮ ਜਿੱਦਾਂ
ਭਾਜੀ ਇਹੋ ਕਰਦੇ
ਲੱਗੀਆਂ ਜਾਵੇ,
ਚੱਲਦਾ ਪਿਆ ਉਹਦਾ ਚੱਲੇ, ਠੀਕ ਹੈ।
ਕਿ ਕੁਰਸੀਆਂ ਲੱਗਣ, ਸਾਡਾ ਕੰਮ ਚੱਲੇ,
ਹਾਂ,
ਸਾਡੀ ਰੋਜੀ ਰੋਟੀ ਲੱਗੇ ਬਸ, ਸਾਡੇ
ਸਾਡੀ ਰੋਟੀ ਰਵੇ।
ਤੁਸੀਂ ਨਹੀਂ ਉੱਥੇ ਤੱਕ ਲਾਉਣ ਦੇਣਾ, ਤੁਸੀਂ ਨਹੀਂ ਉੱਥੇ ਤੱਕ ਲਾਉਣ ਦੇਣਾ, ਤੁਹਾਨੂੰ ਇੰਨੀ ਜਗ੍ਹਾ ਦਿੱਤੀ ਨਾ,
ਚਾਰ ਕੁਰਸੀਆਂ ਲੱਗਦੇ ਬਸ ਰੋਟੀ।
ਕੋਈ ਨਾ ਕੋਈ ਰਾਇਤ ਦਿੱਤੀ ਜਾਵੇ।
ਤੁਸੀਂ ਇੰਨੀ ਕੀ ਰਹਿ ਦਿੱਤੀ ਨਾ, ਇੰਨੇ ਚ ਅਸੀਂ ਰਹਿ ਸਕਦੇ ਕਿ ਨਹੀਂ?
ਹਾਂ, ਗਾਂਹ ਨਹੀਂ ਵਧੂਗੇ ਆਪਾਂ,
ਕਿ ਇਹ ਵੀ ਤੁਸੀਂ ਅੰਦਰ ਹੀ ਬੰਦ ਹੀ ਕਰ ਦੋ, ਫਿਰ ਦੁਕਾਨ ਕਾਹਦਾ ਰੱਖਿਆ, ਫਿਰ ਦੁਕਾਨ ਹੀ ਬੰਦ ਕਰ ਦੋ ਫਿਰ।
ਕੱਲ ਮਾਲਕ ਨੇ ਸਾਨੂੰ ਕੱਢ ਦੇਣਾ, ਫਿਰ ਫਾਇਦਾ ਕੀ ਆ।
ਤਾਂ ਬਿਲਕੁਲ ਇਹ ਇਹ ਉਹ ਸਟਾਫ ਹੈ ਜੋ ਆਪਣੀ ਰੋਟੀ ਰੋਜੀ ਨੂੰ ਲੈ ਕੇ ਇਸ ਵੇਲੇ ਗੁਹਾਰ ਲਗਾ ਰਿਹਾ ਸਰਕਾਰ ਦੇ ਅੱਗੇ ਕਿ ਕਿਤੇ ਨਾ ਕਿਤੇ ਸ਼ਰਤਾਂ 'ਚ ਰਿਆਇਤ ਦਿੱਤੀ ਜਾਵੇ। ਕਿਹੜੇ ਨਿਯਮਾਂ ਦੀ ਉਲੰਘਣਾ ਕਰ ਰਹੇ ਹੋ ਤੁਸੀਂ ਜੋ ਐਡੀ ਵੱਡੀ ਕਾਰਵਾਈ ਕੀਤੀ ਗਈ ਹੈ?
ਸਾਰੇ ਤੇ ਸਰਕਾਰ ਨੂੰ ਪਤਾ ਹੋਵੇ ਅਸੀਂ ਕਿਹੜੇ ਕਿਹੜੇ ਨਿਯਮਾਂ ਦੀ ਉਲੰਘਣਾ ਕਰਦੇ ਪਏ ਆ। ਅਸੀਂ ਤੇ ਰੋਜੀ ਰੋਟੀ ਕਮਾਉਂਦੇ ਆ। ਭਗਵੰਤ ਮਾਨ ਜੀ ਕਹਿੰਦੇ ਨੇ ਕਿ ਭੈਣ ਚੋ ਬਾਹਰੋਂ ਬੰਦੇ ਲਿਆ ਕੇ ਕੰਮ ਕਰਨਾ, ਆਹ ਕੰਮ ਕਰਨ ਦੇ ਜਾਂਦੇ ਨੇ, ਇੱਥੋਂ ਦਾ ਕੰਮ ਖੋਈ ਜਾਂਦੇ ਨੇ।
ਇੱਥੋਂ ਵਾਲੇ ਤੋਂ ਕੰਮ ਖੋਈ ਜਾਂਦੇ।
ਹੀਰਾ ਹੀ ਬੜਾ ਟਾਰਗੇਟ ਕੀਤਾ ਜਾਂਦਾ ਕਹਿੰਦੇ।
ਆ ਲਓ ਭਾਜੀ, ਵਿਦ ਪ੍ਰੂਫ, ਲਓ ਫੜੋ। ਜਿਹੜੇ ਕਹਿੰਦੇ ਆ ਕਿ ਇੱਥੇ ਗੱਡੀਆਂ ਨਹੀਂ ਲੱਗਦੀਆਂ, ਆ ਲਓ ਫੜੋ। ਆ ਕੈਮਰੇ 'ਚ ਵਿਖਾ ਦਿਓ ਭਾਜੀ ਸਾਰਿਆਂ ਨੂੰ। ਆ ਆ ਕਹਿੰਦੇ ਇੱਥੇ ਮੇਰੇ ਮੇਰੇ ਤੇ ਐ ਬੰਦੇ ਖਿਲਾਰੇ ਜਿਵੇਂ ਮੈਂ ਗੈਂਗਸਟਰ ਹੁੰਨਾ। ਮਿਹਨਤ ਕਰਦਾ ਆ ਭਾਜੀ। ਆ ਚੈੱਕ ਕਰ ਲਓ ਭਾਜੀ, ਮਾੜਾ ਇੱਧਰ ਆਇਓ, ਇੱਧਰ ਆਇਓ ਵੱਡੇ ਭਾਜੀ। ਆਹ ਕੈਮਰਾ ਜ਼ੂਮ ਕਰਕੇ ਮਾਰ ਲਓ ਵੱਡੇ ਭਾ। ਆਹ ਚਾਰ ਦਿਨ ਪੁਰਾਣੀ ਵੀਡੀਓ ਜੀ ਨਾ ਕੀ ਗਾੜੀ ਮੇਰੇ ਪੁਲਿਸ ਵਾਲੇ ਖਿਲਾਰੇ ਆ। ਔਰ ਸਾਹਮਣੇ ਚੈੱਕ ਕਰ ਲਓ, ਚੈੱਕ ਕਰ ਲਓ, ਸਾਹਮਣੇ ਗੱਡੀਆਂ ਲੱਗੀਆਂ।
ਨਾਵਲਟੀ ਚੱਕ ਕਰੋ।
ਕੀ ਗੱਲ ਇਹ ਗੈਂਗ ਮੈਂ ਗੈਂਗਸਟਰ ਆ? ਮੈਂ ਬੰਦੇ ਮਾਰੇ ਆ? ਚੈੱਕ ਕਰੋ ਸਾਹਮਣੇ। ਕੀ ਗੱਲ, ਇੱਥੇ ਪਾਰਕਿੰਗ ਨਹੀਂ ਆ?
ਵੱਡੇ ਘਰਾਣੇ ਨੂੰ ਹੱਥ ਨਹੀਂ ਪਾਇਆ ਜਾ ਰਿਹਾ।
ਭਾਜੀ ਕੀ ਗੱਲ, ਉਹੀ ਤੇ ਕਹਿਣਾ ਮੈਂ।
ਮਤਲਬ ਕਾਨੂੰਨ ਸਿਰਫ ਮਾੜਿਆਂ ਵਾਸਤੇ ਹੈ।
ਉਹ ਮੇਰੇ ਵਾਸਤੇ ਹੀ ਆ, ਕਾਨੂੰਨ ਸਿਰਫ ਮੇਰੇ ਵਾਸਤੇ ਆ। ਆ ਚੈੱਕ ਕਰ ਲਓ, ਵਿਦ ਪ੍ਰੂਫ ਮੇਰੇ ਕੋਲ ਸਾਰੇ ਪਏ ਆ। ਆ ਜਿਹੜੇ ਕਹਿੰਦੇ ਪਏ ਆਪਣੇ ਕੋ ਬੋਰਡ ਲਾਣੇ ਆ ਇੱਥੋਂ, ਠੀਕ ਆ। ਆ ਕੀ ਗੱਲ ਆ? ਆ ਬੋਰਡ ਜਾ ਕੇ ਤੁਸੀਂ ਦੁਬਾਰਾ ਲੱਗਾ ਆ, ਆ ਬੋਰਡ ਲੱਗਾ ਜਾ ਕੇ, ਕਹਿੰਦੇ ਮਹਿੰਗਾ ਬੋਰਡ ਆ ਤਦ ਨਹੀਂ ਲਾਣਾ। ਕੀ ਸਾਡੇ ਸਸਤੇ ਲੱਗੇ ਆ? ਆਹ ਬੋਰਡ ਕੀ ਗੱਲ ਸਸਤਾ ਆ?
ਇੱਕ ਇੱਕ ਤੁਸੀਂ ਅੱਗੇ ਨਾਲ ਆਓ, ਸਾਹਮਣੇ ਮਾਰਕੀਟ ਦੇ ਬੋਰਡ ਦਿਖਾਈਏ।
ਚੈੱਕ ਕਰੋ,
ਇੱਧਰ ਆਓ, ਇੱਧਰ ਆਓ, ਇੱਧਰ ਆਓ।
ਇਹ ਬੋਰਡ ਸਸਤਾ ਆ?
ਤਾਂ ਬਿਲਕੁਲ ਇੱਕ ਤਸਵੀਰ ਅਸੀਂ ਨਹਿਰੂ ਸ਼ਾਪਿੰਗ ਕੰਪਲੈਕਸ ਦੀ ਜ਼ਰੂਰ ਸਾਂਝੀ ਕਰਨੀ ਚਾਹਾਂਗੇ, ਜਿੱਥੇ ਹਰ ਦੁਕਾਨ ਦੇ ਬਾਹਰ ਵੱਡੇ ਵੱਡੇ ਹੋਰਡਿੰਗ ਲੱਗੇ ਹੋਏ ਨਜ਼ਰ ਆ ਰਹੇ ਨੇ, ਪਰ ਟਰੱਕ ਵੱਲੋਂ ਸ਼ਾਇਦ ਪੱਖਪਾਤ ਕੀਤਾ ਗਿਆ ਹੈ ਤੇ ਸਿਰਫ ਤੇ ਸਿਰਫ ਦੋ ਫੂਡ ਨਾਲ ਜੁੜੀਆਂ ਹੋਈਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਉਹਨਾਂ ਦੇ ਹੋਰਡਿੰਗ ਤੁਰੰਤ ਉਤਾਰ ਕੇ ਜਿਹੜੇ ਸਿੱਟ ਦਿੱਤੇ ਗਏ ਨੇ, ਉਹਨਾਂ ਦੀ ਕੁਰਸੀਆਂ ਸਭ ਕੁਝ ਚੱਕ ਦਿੱਤਾ ਗਿਆ। ਔਰ ਇੱਥੇ ਤੁਸੀਂ ਦੇਖ ਸਕਦੇ ਦੁਕਾਨਾਂ ਦੇ ਬਾਹਰ ਸੈਂਕੜੇ ਦੀ ਗਿਣਤੀ ਦੇ ਵਿੱਚ ਮੋਟਰਸਾਈਕਲ ਲੱਗੇ ਹੋਏ ਨਜ਼ਰ ਆ ਰਹੇ ਨੇ। ਮੁਕੰਮਲ ਤੌਰ ਤੇ ਰਸਤੇ ਜਿਹੜੇ ਬੰਦ ਕੀਤੇ ਹੋਏ ਨੇ ਔਰ ਹੋਰਡਿੰਗ ਦੂਰ ਦੂਰ ਤੱਕ, ਤੀਸਰੀ ਮੰਜ਼ਿਲ ਤੱਕ ਜਿਹੜੀ ਹੈ, ਹਰ ਦੁਕਾਨ ਦੇ ਬਾਹਰ ਵੱਡੇ ਵੱਡੇ ਹੋਰਡਿੰਗ ਜਿਹੜੇ ਹੈ ਉਹ ਲੱਗੇ ਹੋਏ ਨੇ। ਤੋ ਅਜਿਹੇ 'ਚ ਜ਼ਰੂਰ ਸਵਾਲ ਉੱਠਦਾ ਕਿ ਆਖਰ ਇਸ ਕਾਰਵਾਈ ਦਾ ਕਾਰਨ ਕੀ ਸੀ? ਸਿਰਫ ਤੇ ਸਿਰਫ ਇੱਕ ਬੰਦੇ ਨੂੰ ਨਿਸ਼ਾਨਾ ਬਣਾ ਕੇ ਉਸ ਦੇ ਰੋਟੀ ਰੋਜੀ ਖੋਹਣ ਦਾ ਯਤਨ ਕਿਉਂ ਕੀਤਾ ਗਿਆ? ਉਸ ਦਾ ਕੰਮ, ਉਸ ਦੀ ਦੁਕਾਨਦਾਰੀ ਬੰਦ ਕਰਵਾਉਣ ਦਾ ਯਤਨ ਕਿਉਂ ਕੀਤਾ ਜਾ ਰਿਹਾ, ਜਦਕਿ ਬਾਕੀ ਦੁਕਾਨਾਂ ਨੂੰ ਵੱਡੀ ਰਿਆਇਤ ਦਿੱਤੀ ਜਾ ਰਹੀ ਹੈ?